ਇੱਕ ਔਰਤ ਦਾ ਇੱਕ ਪਵਿੱਤਰ ਰੂਪ ਹੈ ਜੋ ਕਿ ਦੋਨਾਂ ਹਸਬੈਂਡ ਵਾਈਫ ਦਾ ਰਿਸ਼ਤਾ ਮਜ਼ਬੂਤ ਕਰਦਾ ਹੈ।
ਅਸੀਂ ਮਤਲਬ ਹੱਸ ਖੇਡ ਕੇ ਰੱਖ ਲੈਂਦੇ ਹਾਂ, ਸਾਨੂੰ ਕੋਈ ਮਹਿਸੂਸ ਹੀ ਨਹੀਂ ਆ ਵੀ ਭੁੱਖ ਲੱਗੀ ਆ ਕਿ ਪਿਆਸ ਲੱਗੀ ਆ।
ਸਾਰੇ ਮਤਲਬ ਕਿ ਵਰਲਡ 'ਚ ਤਿਉਹਾਰ ਮਨਾਇਆ ਜਾਂਦਾ ਧੂਮ-ਧਾਮ ਦੇ ਨਾਲ। ਹਰ ਜਗ੍ਹਾ ਤੇ ਅੱਜ ਸਾਰੀਆਂ ਲੇਡੀਜ਼ ਚੰਦ ਮਾਮੇ ਦਾ ਇੰਤਜ਼ਾਰ ਕਰਨਗੀਆਂ ਲੇਟ ਤੱਕ, ਕਦੋਂ ਚੜ੍ਹੇਗਾ, ਫਿਰ ਜਾ ਕੇ ਉਹਨਾਂ ਨੇ ਰੋਟੀ ਪਾਣੀ ਖਾਣੀ, ਪਾਣੀ ਪੀਣਾ।
ਅੱਜ ਜਲਦੀ ਚੱਲ ਜਾਏਗਾ ਕੋਈ।
ਕਰਵਾ ਚੌਥ ਦਾ ਤਿਉਹਾਰ ਫਤਿਹਗੜ ਚੂੜੀਆਂ 'ਚ ਮਨਾਇਆ ਗਿਆ ਧੂਮਧਾਮ ਨਾਲ। ਵੱਡੀ ਗਿਣਤੀ 'ਚ ਮਹਿਲਾਵਾਂ ਨੇ ਪਤੀਆਂ ਦੀ ਲੰਮੀ ਉਮਰ ਲਈ ਰੱਖਿਆ ਵਰਤ। ਵੱਖ-ਵੱਖ ਮੰਦਰਾਂ 'ਚ ਮਹਿਲਾਵਾਂ ਹੋਈਆਂ ਨਤਮਸਤਕ, ਪਤੀ ਦੀ ਲੰਮੀ ਉਮਰ ਲਈ ਕੀਤੀ ਪੂਜਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਫਤਿਹਗੜ ਚੂੜੀਆਂ ਦੀਆਂ, ਜਿੱਥੇ ਕਿ ਕਰਵਾ ਚੌਥ ਦੇ ਤਿਉਹਾਰ ਨੂੰ ਲੈ ਕੇ ਮਹਿਲਾਵਾਂ ਵੱਲੋਂ ਆਪਣੇ ਪਤੀਆਂ ਦੀ ਲੰਮੀ ਉਮਰ ਲਈ ਵਰਤ ਰੱਖਿਆ ਗਿਆ ਅਤੇ ਵੱਖ-ਵੱਖ ਮੰਦਰਾਂ 'ਚ ਨਤਮਸਤਕ ਹੋ ਕੇ ਆਪਣੇ ਪਤੀਆਂ ਦੀ ਲੰਮੀ ਉਮਰ ਲਈ ਪੂਜਾ ਅਤੇ ਪ੍ਰਾਰਥਨਾ ਵੀ ਕੀਤੀ। ਦਿਖਾਉਂਦੇ ਹਾਂ ਤੁਹਾਨੂੰ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਥਾਵਾਂ ਦੀਆਂ ਵੱਖ-ਵੱਖ ਤਸਵੀਰਾਂ।
ਅੱਜ ਵਰਤ ਦਾ ਤਿਉਹਾਰ ਹੈ। ਵਰਤ ਦੇ ਤਿਉਹਾਰ ਤੇ ਆਪਾਂ ਸੂਟ ਸਵਾਈਦੇ ਆ, ਮੇਕਅਪ ਦਾ ਸਮਾਨ ਖਰੀਦੀਦਾ, ਬੜੇ ਇੰਜੋਏ ਕਰੀਦਾ ਵਾ। ਬੜੇ ਚਾਅ ਨਾਲ ਸਵੇਰੇ ਸਰਗੀ ਖਾਈਦੀ ਹੈ। ਸਵੇਰੇ ਉੱਠੀਦਾ ਏ, ਇਸ਼ਨਾਨ ਕਰਕੇ ਸਰਗੀ ਖਾ ਕੇ ਸਾਰਾ ਦਿਨ ਇੱਕ ਭੁੱਖੇ ਪਿਆਸੇ ਰਹੀਦਾ ਹੈ। ਰਾਤ ਨੂੰ ਚੰਦਰਮਾ ਨਿਕਲੇ, ਫਿਰ ਗ੍ਰਹਿਣ ਦੇ ਕੇ ਫਿਰ ਪਾਣੀ ਪੀਵੀਦਾ ਹੈ।
ਕਰਵਾ ਚੌਥ ਦਾ ਤਿਉਹਾਰ ਹੈ, ਸਾਰੇ ਲੇਡੀਜ਼ ਨੇ ਰੱਖਿਆ ਹੋਇਆ ਵਾ ਬਹੁਤ ਸਾਰਾ। ਮਤਲਬ ਪਹਿਲੇ ਪਾਠ, ਹੁਣ ਪੂਜਾ ਪਾਠ ਕਰਕੇ ਆਏ ਆ, ਹੁਣ ਰਾਤੀ ਸ਼ਾਮੀ ਅਰਘ ਦੇ ਕੇ ਫਿਰ ਸਾਰਿਆਂ ਨੇ ਖਾਣਾ ਵਗੈਰਾ ਖਾਣਾ ਹੈ। ਬਸ ਸਾਰੇ ਖੁਸ਼ੀ ਖੁਸ਼ੀ ਮਨਾ ਰਹੇ ਤਿਉਹਾਰ।
ਇਹ ਆਪਣਾ ਜਿਹੜਾ ਕਰਵਾ ਚੌਥ ਦਾ ਵਰਤ ਹੈ, ਇੱਕ ਬਹੁਤ ਹੀ ਪਵਿੱਤਰ ਤਿਉਹਾਰ ਹੈ। ਇਹ ਆਪਣੇ ਹਿੰਦੁਸਤਾਨ ਦੀ ਇੱਕ ਅਲੱਗ ਪਹਿਚਾਣ ਪਰੰਪਰਾ, ਜਿਸ ਹਰ ਔਰਤ ਦਾ ਇੱਕ ਵੱਖਰਾ ਰੂਪ ਨਜ਼ਰ ਆਉਂਦਾ ਕਿ ਉਹ ਆਪਣੇ ਸੁਹਾਗ ਲਈ ਹਰ ਕੰਮ, ਹਰ ਸੰਭਵ ਕੋਸ਼ਿਸ਼ ਕਰਦੀ ਹੈ, ਚਾਹੇ ਉਹਨੂੰ ਨਿਰਜਲਾ ਵਰਤ ਰੱਖਣਾ ਚਾਹੇ ਪਏ, ਚਾਹੇ ਕੋਈ ਵੀ ਕੋਸ਼ਿਸ਼ ਕਰਨੀ ਪਵੇ। ਇੱਕ ਔਰਤ ਦਾ ਇੱਕ ਪਵਿੱਤਰ ਰੂਪ ਹੈ ਜੋ ਕਿ ਦੋਨਾਂ ਹਸਬੈਂਡ ਵਾਈਫ ਦਾ ਰਿਸ਼ਤਾ ਮਜ਼ਬੂਤ ਕਰਦਾ ਹੈ।
ਸਭ ਤੋਂ ਪਹਿਲਾਂ ਰਾਮ ਰਾਮ ਜੀ। ਅੱਜ ਕਰਵਾ ਚੌਥ ਦਾ ਤਿਉਹਾਰ ਹੈ। ਹਿੰਦੁਸਤਾਨ ਵਿੱਚ ਹਿੰਦੂ ਮਾਨਿਅਤਾਵਾਂ ਦੇ ਅਨੁਸਾਰ ਇਹ ਇਹ ਪਰੰਪਰਾ ਜਿਹੜੀ ਹੈ ਪਤੀ ਔਰ ਪਤਨੀ ਦੇ ਪਿਆਰ ਦੀ ਨਿਸ਼ਾਨੀ ਹੈ ਤੇ ਪਤਨੀ ਇਹ ਮਾਨਤਾ ਕੀਤੀ ਜਾਂਦੀ ਹੈ ਕਿ ਹਿੰਦੂ ਧਰਮ ਵਿੱਚ ਇਹ ਵਰਤ ਰੱਖਣ ਨਾਲ ਪਤੀ ਦੀ ਉਮਰ ਲੰਮੀ ਹੁੰਦੀ ਹੈ। ਹਰ ਇਸਤਰੀ ਚਾਹੁੰਦੀ ਹੈ ਕਿ ਮੇਰੇ ਪਤੀ ਦੀ ਉਮਰ ਲੰਮੀ ਹੋਵੇ, ਬਹੁਤ ਹੀ ਮੈਂ ਸਦਾ ਸੁਹਾਗਣ ਰਵਾਂ ਔਰ ਬਹੁਤ ਪਵਿੱਤਰ ਔਰ ਮਾਨਿਅਤਾਵਾਂ ਵਾਲਾ ਤਿਉਹਾਰ ਹੈ ਹਿੰਦੂ ਧਰਮ ਦਾ। ਇਹ ਇੱਕ ਨਾਰੀ ਲਈ ਬਹੁਤ ਵੱਡਾ ਤਿਉਹਾਰ ਹੈ। ਆਪਣੇ ਸਾਰਾ ਦਿਨ ਭੁੱਖੀ ਪਿਆਸੀ ਰਹਿ ਕੇ ਉਹ ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਕਰਦੀ ਹੋਈ ਇਹ ਵਰਤ ਆਪਣਾ ਪੂਰਾ ਕਰਦੀ ਹੈ। ਕੇ ਰਾਤ ਨੂੰ ਅਰਕ ਦੇ ਕੇ ਉਹਦਾ ਵਰਤ ਪੂਰਾ ਹੁੰਦਾ ਹੈ।
ਅੱਜ ਬਹੁਤ ਵਧੀਆ ਤਿਉਹਾਰ ਹੈ। ਅਸੀਂ ਬਹੁਤ ਸਾਲ ਬਾਅਦ ਆਉਂਦਾ ਆ। ਅਸੀਂ ਤਿਆਰ ਹੁੰਦੇ ਆ, ਆਪਣਾ ਪੂਰਾ ਸ਼ਿੰਗਾਰ ਕਰਦੇ ਆ ਘਰ ਵਾਲਿਆਂ ਵਾਸਤੇ, ਆਪਣੇ ਹਸਬੈਂਡ ਵਾਸਤੇ ਫਾਸਟ ਕਰਦੇ ਆ, ਖੁਸ਼ੀ ਮਿਲਦੀ ਹੈ।
ਹਫਤਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੰਦੀਆਂ।
ਹਾਂਜੀ।
ਹਾਂਜੀ, ਅੱਜ ਦਾ ਜਿਹੜਾ ਤਿਉਹਾਰ ਆ ਕਰਵਾ ਚੌਥ ਦਾ, ਇੱਕ ਹਸਬੈਂਡ ਵਾਈਫ ਦੇ ਰਿਲੇਸ਼ਨਸ਼ਿਪ ਦੇ ਵਾਸਤੇ ਮਨਾਇਆ ਜਾਂਦਾ ਤੇ ਇਸ ਦਿਨ ਜਿਹੜੀ ਵਾਈਫ ਆ, ਉਹ ਆਪਣੇ ਹਸਬੈਂਡ ਦੀ ਲੰਮੀ ਉਮਰ ਦੇ ਲਈ ਮਤਲਬ ਅਰਦਾਸ ਕਰਦੀ ਆ, ਪ੍ਰੇਅਰ ਕਰਦੀ ਆ ਕਿ ਮੇਰੇ ਹਸਬੈਂਡ ਦੀ ਲੰਬੀ ਉਮਰ ਹੋਵੇ। ਸੋ ਉਹਦੇ ਲਈ ਜੋ ਵੀ ਵਰਤ ਰੱਖਦੀ ਆ, ਸਵੇਰੇ ਸਰਗੀ ਲੈਂਦੀ ਆ ਪਹਿਲਾਂ, ਫਿਰ ਕਥਾ ਸੁਣਦੀ ਆ, ਫਿਰ ਉਸ ਤੋਂ ਬਾਅਦ ਰਾਤ ਨੂੰ ਚੰਦਰਮਾ ਨੂੰ ਅਰਘ ਦੇ ਕੇ ਤੇ ਫਿਰ ਉਸ ਤੋਂ ਬਾਅਦ ਉਹ ਆਪਣਾ ਵਰਤ ਜਿਹੜਾ ਉਹ ਤੋੜਦੀ। ਮੈਂ ਸਾਰਿਆਂ ਨੂੰ ਇਸ ਤਿਉਹਾਰ ਦੀ ਬਹੁਤ-ਬਹੁਤ ਵਧਾਈ ਦਿੰਦੀ ਆ। ਹਾਂਜੀ।
ਮੇਰੇ ਵੱਲੋਂ ਸਾਰਿਆਂ ਨੂੰ ਕਰਵਾ ਚੌਥ ਦੀਆਂ ਬਹੁਤ-ਬਹੁਤ ਵਧਾਈਆਂ ਹੋਣ ਜੀ। ਮੇਰੇ ਘਰੇ ਬਹੁਤ ਰੌਣਕ ਲੱਗਦੀ ਹਰ ਸਾਲ ਤੇ ਇਸ ਤਰ੍ਹਾਂ ਹੀ ਹਰ ਸਾਲ ਮੇਰੇ ਘਰੇ ਰੌਣਕ ਲੱਗਦੀ ਰਿਹਾ ਕਰੇ।
ਅੱਜ ਕਰਵਾ ਚੌਥ ਹੈ, ਜੋ ਕਿ ਲੇਡੀ ਦਾ ਲੇਡੀਜ਼ ਵਾਸਤੇ ਬਹੁਤ ਹੀ ਅਹਿਮ ਦਿਨ ਹੁੰਦਾ ਹੈ। ਇਸ ਦਿਨ ਜਿਹੜੀਆਂ ਲੇਡੀਜ਼ ਹੁੰਦੀਆਂ, ਆਪਣੇ ਮਤਲਬ ਹਸਬੈਂਡ ਲਈ ਜਿਹੜਾ ਆ ਲੰਮੀ ਉਮਰ ਵਾਸਤੇ ਜਿਹੜਾ ਉਹ ਵਰਤ ਰੱਖਦੀਆਂ ਨੇ, ਤੇ ਅਸੀਂ ਵੀ ਅੱਜ ਵਰਤ ਰੱਖਿਆ ਹੋਇਆ, ਜੋ ਕਿ ਬਹੁਤ ਵਧੀਆ ਲੱਗ ਰਿਹਾ ਸਾਨੂੰ। ਤੇ ਅਸੀਂ ਹੁਣ ਇੱਥੇ ਮੰਦਿਰ ਵਿੱਚ ਕਥਾ ਸੁਣਨ ਆਏ ਆ, ਉਹ ਅਸੀਂ ਸੁਣਨ ਲੱਗੇ ਹਾਂ ਹੁਣ।
ਹੈਪੀ ਕਰਵਾ ਚੌਥ। ਅੱਜ ਸੁਹਾਗਣਾ ਦਾ ਦਿਨ ਆ ਤੇ ਆਪਣੇ ਪਤੀ ਦੀ ਲੰਬੀ ਉਮਰ ਵਾਸਤੇ ਸਾਰੀਆਂ ਭੈਣਾਂ ਨੇ ਵਰਤ ਰੱਖੇ ਹੋਏ ਆ ਤੇ ਅੱਜ ਦੇ ਦਿਨ ਬਹੁਤ ਮਜ਼ਾ ਵਾ। ਵੰਨ ਸੁਵੰਨੇ ਸੂਟ ਪਾਏ ਸਾਰਿਆਂ ਨੇ ਤੇ ਮੇਕਅਪ ਕੀਤਾ, ਸੋਲਾਂ ਸ਼ਿੰਗਾਰ ਕੀਤੇ ਨੇ ਤੇ ਤਲਾਬ ਵਾਲੇ ਮੰਦਿਰ ਅਸੀਂ ਆਏ ਆ ਸਾਰੇ ਜਾਣੇ ਸੁਣਨ ਵਾਸਤੇ ਕਥਾ। ਤੇ ਪੰਡਤ ਜੀ ਨੂੰ ਵੇਲ ਨਹੀਂ ਮਿਲਦਾ ਪਿਆ ਤੇ ਸੱਤ ਸੱਤ ਅੱਠ ਅੱਠ ਨੌ ਦਾ ਬਹੁਤ ਵਧੀਆ ਉਹਨਾਂ ਨੇ ਕਥਾ ਸੁਣਾਈ ਹੈ ਸਾਨੂੰ। ਉਹਨਾਂ ਨੇ ਗਣੇਸ਼ ਜੀ ਦੀ ਆਰਤੀ ਕਰਵਾਈ ਹੈ, ਬਹੁਤ ਵਧੀਆ ਲੱਗਾ ਸਾਨੂੰ। ਸਾਰੀਆਂ ਭੈਣਾਂ ਸੱਜ ਦੱਜ ਕੇ ਆਈਆਂ ਮਨੋਕਾਮਨਾ ਆਪਣੇ ਪਤੀ ਦੀ ਲੰਬੀ ਉਮਰ ਵਾਸਤੇ। ਸਾਰੇ ਮਤਲਬ ਕਿ ਵਰਲਡ 'ਚ ਤਿਉਹਾਰ ਮਨਾਇਆ ਜਾਂਦਾ ਧੂਮ-ਧਾਮ ਦੇ ਨਾਲ ਹਰ ਜਗ੍ਹਾ ਤੇ। ਅੱਜ ਸਾਰੀਆਂ ਲੇਡੀਜ਼ ਚੰਦ ਮਾਮੇ ਦਾ ਇੰਤਜ਼ਾਰ ਕਰਨਗੀਆਂ ਲੇਟ ਤੱਕ, ਕਦੋਂ ਚੜ੍ਹੇਗਾ, ਫਿਰ ਜਾ ਕੇ ਉਹਨਾਂ ਨੇ ਰੋਟੀ ਪਾਣੀ ਖਾਣੀ, ਪਾਣੀ ਪੀਣਾ। ਤੇ ਅੱਜ ਅੱਜ ਉਹਨਾਂ ਨੇ ਇੰਤਜ਼ਾਰ ਕਰਵਾਉਣਾ ਚੰਦੇ ਮਾਮੇ। ਹੈਪੀ ਕਰਵਾ।
ਪਰ ਇਹ ਤਿਉਹਾਰ ਕਰਨ ਨਾਲ ਖੁਸ਼ੀ ਮਿਲਦੀ ਹੈ ਸਾਨੂੰ। ਅਸੀਂ ਮਤਲਬ ਹੱਸ ਖੇਡ ਕੇ ਰੱਖ ਲੈਂਦੇ ਹਾਂ, ਸਾਨੂੰ ਕੋਈ ਮਹਿਸੂਸ ਹੀ ਨਹੀਂ ਆ ਵੀ ਭੁੱਖ ਲੱਗੀ ਆ ਕਿ ਪਿਆਸ ਲੱਗੀ ਆ। ਐ ਮਜ਼ੇ ਨਾਲ ਸਵੇਰ ਦੇ ਉੱਠੇ ਆ ਚਾਰ ਤਿੰਨ ਵਜੇ, ਕੋਈ ਤੇ ਸੁੱਤੇ ਹੀ ਨਹੀਂ ਹੋਣੇ ਮੇਰੇ ਖਿਆਲ ਨਾਲ। ਤੇ ਬਾਕੀ ਚਲੋ ਅੱਜ ਦਾ ਦਿਨ ਬਹੁਤ ਵਧੀਆ ਸਾਰਿਆਂ ਲਈ ਨਿਕਲੇ, ਸਾਰੇ ਇੱਕਦਮ ਵਧੀਆ ਵਧੀਆ ਸਾਰਿਆਂ ਲਈ ਇਹ ਤਿਉਹਾਰ ਨਿਕਲੇ ਔਰ ਸਾਰਿਆਂ ਲਈ ਅਗਲੀ ਵਾਰੀ ਵੀ ਆਵੇ ਤੇ ਸਾਰਿਆਂ ਲਈ ਖੁਸ਼ੀ ਖੁਸ਼ੀ ਰਾਜੀ ਖੁਸ਼ੀ ਇਦਾਂ ਹੀ ਆਵੇ ਹਮੇਸ਼ਾ ਹੀ।
ਅਸੀਂ ਸਭ ਬਹੁਤ ਪਿਆਰ ਨਾਲ, ਬਹੁਤ ਜ਼ਿਆਦਾ ਪਿਆਰ ਨਾਲ, ਖੁਸ਼ੀ ਨਾਲ ਤਿਆਰ ਸ਼ਿਆਰ ਹੋ ਕੇ ਇਹ ਤਿਉਹਾਰ ਮਨਾਉਂਦੇ ਹਾਂ। ਸਾਨੂੰ ਬਹੁਤ ਵਧੀਆ ਲੱਗਦਾ ਇਹ ਤਿਉਹਾਰ। ਇਹ ਇਹਦੇ ਵਿੱਚ ਰੂਲ ਇਹੀ ਆ ਕਿ ਤੁਸੀਂ ਸਾਰਾ ਦਿਨ ਪਾਣੀ ਨਹੀਂ ਪੀਣਾ ਤੇ ਕੁਛ ਵੀ ਨਹੀਂ ਖਾਣਾ ਪੀਣਾ ਤੇ ਸੂਈ 'ਚ ਧਾਗਾ ਨਹੀਂ ਪਾਉਣਾ, ਬਾਣ ਪੈਰ ਨਹੀਂ ਪਾਉਣਾ, ਇਹ ਰੁੱਸੇ ਨੂੰ ਨਹੀਂ ਮਨਾਉਣਾ, ਇਹ ਚੀਜ਼ਾਂ ਮਤਲਬ ਕੁਛ ਨਹੀਂ ਕਰਨਾ ਹੈਗਾ। ਬਸ ਆਪਣਾ ਰੱਬ ਦਾ ਨਾਮ ਲਓ, ਤਿਆਰ ਸ਼ਿਆਰ ਹੋ ਕੇ, ਤਿਆਰ ਸ਼ਿਆਰ ਹੋ ਕੇ ਬਸ ਕਥਾ ਸੁਣੋ ਤੇ ਆ ਜਾਓ ਮੰਦਿਰ।
ਆਪਾਂ ਸਰਗੀ ਖਾਣੀ ਹੁੰਦੀ ਆ, ਫਿਰ ਸੋਲਾਂ ਸ਼ਿੰਗਾਰ ਕਰਨੇ ਹੁੰਦੇ ਆ, ਫਿਰ ਉਹੀ ਸਰਗੀ ਆਪਾਂ ਜਾ ਕੇ ਦੇਵਤਾ ਨੂੰ ਪਹਿਲਾਂ ਭੋਗ ਲਵਾ ਕੇ ਤੇ ਫਿਰ ਉਸ ਤੋਂ ਬਾਅਦ ਆਪ ਗ੍ਰਹਿਣ ਕਰਨਾ ਵਾ। ਉਹਦੇ ਵਿੱਚ ਪੰਜ ਚੀਜ਼ਾਂ ਜ਼ਰੂਰੀ ਹੋਣੀਆਂ ਚਾਹੀਦੀਆਂ ਸਰਗੀ ਦੇ ਵਿੱਚ। ਸੱਸ ਜ਼ਿਆਦਾਤਰ ਸਰਗੀ ਦਿੰਦੀਆਂ ਵਾ ਤੇ ਇਸ ਵਰਤ ਵਿੱਚ ਪੂਜਾ ਤੋਂ ਬਾਅਦ ਛੂਟ ਹੁੰਦੀ ਆ ਪ੍ਰੈਗਨੈਂਟ ਲੇਡੀ ਵਾਸਤੇ, ਬਿਮਾਰ ਔਰਤਾਂ ਵਾਸਤੇ। ਦੁੱਧ ਪੀ ਸਕਦੇ ਆ ਜਾਂ ਚਾਹ ਪੀ ਸਕਦੇ ਆ, ਪਾਣੀ ਸਿਰਫ ਆਪਾਂ ਜਦੋਂ ਚੰਦਰਮਾ ਚੜ੍ਹੇਗਾ ਉਦੋਂ ਹੀ ਅਰਘ ਦੇ ਕੇ, ਆਪਣੇ ਪਤੀ ਦਾ ਮੁਖ ਵੇਖ ਕੇ, ਫਿਰ ਉਹਨਾਂ ਦੀ ਲੰਬੀ ਆਯੂ ਦਾ ਕਾਮਨਾ ਕਰਕੇ ਉਸ ਤੋਂ ਬਾਅਦ ਹੀ ਆਪਾਂ ਕੁਝ ਖਾ ਪੀ ਸਕਦੇ ਹਾਂ।